ਪਾਠ ਨੰਬਰ ਅੱਠ, ਪੰਛੀਆਂ ਦੀ ਦੁਨੀਆ। ਬੱਚਿਓ, ਪੰਛੀਆਂ ਦਾ ਇੱਕ ਅਲੱਗ ਸੰਸਾਰ ਹੁੰਦਾ ਹੈ। ਇਹ ਉੱਡਦੇ ਹਨ, ਆਲ੍ਹਣੇ ਬਣਾਉਂਦੇ ਹਨ, ਕੁਝ ਅਨਾਜ ਖਾਂਦੇ ਹਨ ਤੇ ਕਈ ਕੀੜੇ ਮਕੌੜੇ। ਪਰ ਮਨੁੱਖੀ ਕਾਰਨਾਂ ਕਾਰਨ ਇਹਨਾਂ ਦੀ ਗਿਣਤੀ ਬੜੀ ਤੇਜ਼ੀ ਨਾਲ ਘਟ ਰਹੀ ਹੈ, ਕਿਉਂਕਿ ਦਰੱਖਤ ਖਤਮ ਹੋ ਰਹੇ ਹਨ। ਅੱਜ ਜੰਗਲ ਵਿੱਚ ਬਹੁਤ ਰੌਣਕ ਸੀ। ਬਿਜੜੇ ਨੇ ਨਵਾਂ ਘਰ ਬਣਾਇਆ ਸੀ। ਸਾਰੇ ਪੰਛੀ ਉਸ ਦਾ ਆਲ੍ਹਣਾ ਦੇਖਣ ਆਏ ਸਨ। ਇਸ ਖੁਸ਼ੀ ਵਿੱਚ ਸਾਰਿਆਂ ਨੇ ਇੱਕ ਖੇਡ ਖੇਡੀ। ਸਾਰਿਆਂ ਨੇ ਆਪਣੇ ਬਾਰੇ ਗੀਤ ਗਾ ਕੇ ਜਾਣੂ ਕਰਵਾਇਆ। ਕੋਇਲ ਦਰੱਖਤ ਦੇ ਪੱਤਿਆਂ ਵਿੱਚ ਲੁਕੀ ਬੈਠੀ ਸੀ। ਪੰਛੀਆਂ ਨੇ ਉਸ ਨੂੰ ਹੀ ਗੀਤ ਸ਼ੁਰੂ ਕਰਨ ਲਈ ਕਿਹਾ। ਉਸ ਨੇ ਆਪਣੀ ਮਿੱਠੀ ਆਵਾਜ਼ ਵਿੱਚ ਕਿਹਾ, ਮੈਂ ਕੋਇਲ ਰੰਗਤ ਮੇਰੀ ਕਾਲੀ, ਚੜ੍ਹ ਬੈਠਾ ਅੰਬ ਦੀ ਡਾਲੀ। ਮੇਰੀ ਕੂਕ ਹੀ ਮੇਰਾ ਗੀਤ, ਬਣ ਜਾਵਾਂ ਸਭ ਦੀ ਮੀਤ। ਤੋਤਾ ਮਿਰਚਾਂ ਖਾਣ ਵਿੱਚ ਰੁੱਝਿਆ ਹੋਇਆ ਸੀ। ਮੋਰ ਦੇ ਕਹਿਣ ਉੱਤੇ ਉਹ ਬੋਲਿਆ, ਲਾਲ ਚੁੰਝ ਹਰੇ ਨੇ ਖੰਭ, ਮਿਰਚ ਮੈਨੂੰ ਬੜੀ ਪਸੰਦ। ਮਿੱਠੂ ਕਹਿ ਮੈਨੂੰ ਲੋਕ ਬੁਲਾਵਣ, ਮਿੱਠੀ ਮਿੱਠੀ ਚੂਰੀ ਪਾਵਨ। ਇਸ ਤੋਂ ਅਗਲੀ ਵਾਰੀ ਮੋਰ ਦੀ ਸੀ। ਉਸ ਨੇ ਆਪਣੇ ਸੁੰਦਰ ਖੰਭ ਖਿਲਾਰਦਿਆਂ ਕਿਹਾ, ਸੋਹਣੇ ਖੰਭ ਤੇ ਸੋਹਣੀ ਤੋਰ, ਸਿਰ ਤੇ ਕਲਗੀ ਮੈਂ ਹਾਂ ਮੋਰ। ਕੁਹੂ ਕੁਹੂ ਬੋਲਾਂ ਪੈਲਾਂ ਪਾਵਾਂ, ਸਭਨਾਂ ਦਾ ਮੈਂ ਮਨ ਪਰਚਾਵਾਂ। ਕਾਂ ਵੀ ਆਪਣੇ ਬਾਰੇ ਦੱਸਣ ਲਈ ਕਾਹਲਾ ਸੀ। ਉਹ ਬੋਲਿਆ, ਕਾਂ ਕਾਂ ਬੋਲਾਂ ਮੈਂ ਹਾਂ ਕਾਂ, ਉੱਚਾ ਉੱਡਾਂ ਸ਼ਹਿਰ ਗਰਾਂ। ਏਨੀ ਫੁਰਤੀ ਹੱਥ ਨਾ ਆਵਾਂ, ਅੱਖ ਝਪਕਦੇ ਹੀ ਉੱਡ ਜਾਵਾਂ। ਕੁੱਕੜ ਵੀ ਆਪਣੇ ਆਪ ਨੂੰ ਕੁਝ ਘੱਟ ਨਹੀਂ ਸਮਝਦਾ ਸੀ। ਉਹ ਉੱਚੀ ਆਵਾਜ਼ ਵਿੱਚ ਬੋਲਿਆ, ਸੋਹਣੀ ਕਲਗੀ ਰਾਜੇ ਵਾਂਗ, ਤੜਕੇ ਉੱਠ ਕੇ ਦੇਵਾਂ ਬਾਂਗ। ਜਾਗੋ ਹੁਣ ਹੋਇਆ ਸਵੇਰਾ, ਰੋਸ਼ਨ ਹੋਇਆ ਚਾਰ ਚੁਫੇਰਾ। ਸਾਰੇ ਬਹੁਤ ਖੁਸ਼ ਸਨ, ਪਰ ਗਿਰਝ ਉਦਾਸ ਸੀ। ਉਸ ਨੇ ਆਪਣੀ ਉਦਾਸੀ ਦੱਸੀ, ਸੁਣੋ ਸਾਥੀਓ ਮੇਰੀ ਦੁਹਾਈ, ਲੋਕਾਂ ਸਾਡੀ ਨਸਲ ਮੁਕਾਈ। ਸਾਫ਼ ਕਰਾਂ ਆਲਾ ਦੁਆਲਾ, ਚਾਹੇ ਗਰਮੀ ਚਾਹੇ ਪਾਲਾ। ਬੱਚਿਓ, ਕਿਸੇ ਸਮੇਂ ਇੱਲ ਪੰਜਾਬ ਖੇਤਰ ਵਿੱਚ ਆਮ ਪਾਈ ਜਾਂਦੀ ਸੀ। ਕਿਰਿਆ ਇੱਕ, ਚਿੱਤਰ ਅੱਠ ਪੁਆਇੰਟ ਸੱਤ ਵਿੱਚ ਦਿੱਤੇ ਗਏ ਪੰਛੀਆਂ ਨੂੰ ਪਛਾਣੋ ਅਤੇ ਰੰਗ ਭਰੋ। ਉੱਲੂ, ਘੁੱਗੀ।
ਮੋਰ, ਤੋਤਾ। ਬੱਚਿਓ, ਇਹਨਾਂ ਤਸਵੀਰਾਂ ਵਿੱਚ ਤੁਸੀਂ ਢੁਕਵੇਂ ਰੰਗ ਭਰੋਗੇ। ਪੰਛੀ ਵੱਖ-ਵੱਖ ਪ੍ਰਕਾਰ ਦਾ ਭੋਜਨ ਖਾਂਦੇ ਹਨ। ਕੁਝ ਅਨਾਜ ਖਾਂਦੇ ਹਨ, ਜਿਵੇਂ ਚਿੜੀ। ਕੁਝ ਫਲ ਖਾਂਦੇ ਹਨ, ਜਿਵੇਂ ਤੋਤਾ। ਕੁਝ ਕੀੜੇ ਮਕੌੜੇ ਖਾਂਦੇ ਹਨ, ਜਿਵੇਂ ਚੱਕੀ ਰਾਹਾ। ਕਿਰਿਆ ਦੋ। ਉਪਰੋਕਤ ਤੋਂ ਇਲਾਵਾ ਤੁਸੀਂ ਜਿਹੜੇ-ਜਿਹੜੇ ਪੰਛੀ ਦੇਖੇ ਹਨ, ਕੀ ਤੁਹਾਨੂੰ ਪਤਾ ਹੈ ਕਿ ਉਹ ਕੀ ਖਾਂਦੇ ਹਨ? ਹੇਠਾਂ ਦਿੱਤੇ ਖਾਨੇ ਵਿੱਚ ਪੰਛੀਆਂ ਦੇ ਨਾਂ ਲਿਖੋ ਅਤੇ ਸਾਹਮਣੇ ਉਹਨਾਂ ਦਾ ਭੋਜਨ ਵੀ ਲਿਖੋ, ਜਿਵੇਂ ਬਗਲਾ, ਮੱਛੀ, ਕਬੂਤਰ, ਦਾਣੇ। ਕਿਰਿਆ ਤਿੰਨ। ਗਰਮੀਆਂ ਵਿੱਚ ਬਹੁਤ ਸਾਰੇ ਛੋਟੇ-ਛੋਟੇ ਪੰਛੀ ਪਿਆਸ ਨਾਲ ਮਰ ਜਾਂਦੇ ਹਨ। ਤੁਸੀਂ ਉਹਨਾਂ ਨੂੰ ਬਚਾ ਸਕਦੇ ਹੋ। ਕਿਸੇ ਖੁੱਲ੍ਹੇ ਮੂੰਹ ਵਾਲੇ ਬਰਤਨ ਵਿੱਚ ਪਾਣੀ ਪਾ ਕੇ ਆਪਣੇ ਘਰ ਦੀ ਛੱਤ ਉੱਤੇ ਜਾਂ ਵਰਾਂਡੇ ਵਿੱਚ ਰੱਖ ਦਿਓ। ਬੱਚਿਓ, ਤੁਸੀਂ ਵੀ ਪੰਛੀਆਂ ਲਈ ਪਾਣੀ ਦਾ ਪ੍ਰਬੰਧ ਕਰ ਸਕਦੇ ਹੋ। ਪਿਆਰੇ ਬੱਚਿਓ, ਖੰਭ ਪੰਛੀਆਂ ਨੂੰ ਗਰਮੀ ਸਰਦੀ ਤੋਂ ਬਚਾਉਂਦੇ ਹਨ। ਇਹ ਪੰਛੀਆਂ ਦੀ ਉੱਡਣ ਵਿੱਚ ਮਦਦ ਵੀ ਕਰਦੇ ਹਨ। ਪੰਛੀਆਂ ਦੇ ਖੰਭ ਬਹੁਤ ਸੁੰਦਰ ਹੁੰਦੇ ਹਨ। ਖੰਭਾਂ ਨਾਲ ਪੰਛੀ ਰੰਗ ਬਿਰੰਗੇ ਅਤੇ ਖੂਬਸੂਰਤ ਦਿਖਦੇ ਹਨ। ਕਿਰਿਆ ਚਾਰ। ਪੰਛੀਆਂ ਦੇ ਡਿੱਗੇ ਹੋਏ ਖੰਭਾਂ ਤੋਂ ਸਜਾਵਟੀ ਸਮਾਨ ਤਿਆਰ ਕਰੋ ਅਤੇ ਜਮਾਤ ਵਿੱਚ ਸਭ ਨੂੰ ਦਿਖਾਓ। ਬੱਚਿਓ, ਖੰਭਾਂ ਦੁਆਰਾ ਸਜਾਵਟ ਦਾ ਨਮੂਨਾ ਤੁਸੀਂ ਦੇਖ ਸਕਦੇ ਹੋ। ਸੁੰਦਰ ਪਿਆਰਾ ਘਰ। ਪੰਛੀ ਵੀ ਰਹਿਣ ਲਈ ਘਰ ਬਣਾਉਂਦੇ ਹਨ, ਜਿਨ੍ਹਾਂ ਨੂੰ ਆਲ੍ਹਣਾ ਕਹਿੰਦੇ ਹਾਂ। ਕੀ ਤੁਸੀਂ ਹੇਠਾਂ ਦਿੱਤੇ ਚਿੱਤਰਾਂ ਨੂੰ ਪਹਿਚਾਣ ਸਕਦੇ ਹੋ ਕਿ ਇਹ ਆਲ੍ਹਣੇ ਕਿੰਨਾਂ ਪੰਛੀਆਂ ਦੇ ਹਨ? ਇਹਨਾਂ ਦੇ ਨਾਂ ਲਿਖੋ। ਬਿਜੜਾ, ਚਿੜੀ। ਯਾਦ ਰੱਖਣ ਯੋਗ ਗੱਲਾਂ। ਖੰਭ ਪੰਛੀਆਂ ਦੀ ਉੱਡਣ ਵਿੱਚ ਮਦਦ ਕਰਦੇ ਹਨ। ਬਹੁਤ ਸਾਰੇ ਪੰਛੀ ਆਪਣਾ ਘਰ ਬਣਾਉਂਦੇ ਹਨ। ਇਸ ਘਰ ਨੂੰ ਆਲ੍ਹਣਾ ਕਹਿੰਦੇ ਹਨ। ਕੁਝ ਪੰਛੀ ਅਨਾਜ ਖਾਂਦੇ ਹਨ, ਕੁਝ ਪੰਛੀ ਫਲ ਅਤੇ ਕੁਝ ਕੀੜੇ ਮਕੌੜੇ। ਮੋਰ ਸਾਡਾ ਕੌਮੀ ਪੰਛੀ ਅਤੇ ਬਾਜ ਸਾਡਾ ਰਾਜ ਪੰਛੀ ਹੈ। ਪ੍ਰਸ਼ਨ ਨੰਬਰ ਇੱਕ, ਖਾਲੀ ਥਾਵਾਂ ਭਰੋ। ਨੰਬਰ ਇੱਕ, ਮੋਰ ਦੇ ਡੈਸ਼ ਬਹੁਤ ਸੁੰਦਰ ਹੁੰਦੇ ਹਨ। ਖੰਭ। ਨੰਬਰ ਦੋ, ਤੋਤਾ ਡੈਸ਼ ਖਾਣਾ ਪਸੰਦ ਕਰਦਾ ਹੈ। ਮਿਰਚ। ਨੰਬਰ ਤਿੰਨ, ਚੱਕੀ ਰਾਹਾ ਡੈਸ਼ ਖਾਂਦਾ ਹੈ। ਕੀੜੇ ਮਕੌੜੇ।
ਪ੍ਰਸ਼ਨ ਨੰਬਰ ਦੋ, ਦਿਮਾਗੀ ਪਰਖ। ਪੰਛੀਆਂ ਦੇ ਨਾਂ ਲਿਖੋ, ਜਿਵੇਂ ਕਾਂ, ਤੋਤਾ, ਹੰਸ, ਮੋਰ, ਬਾਜ, ਉੱਲੂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।